ਮੇਰਾ ਨਾਮ ਜੈਗਪਾਲ ਲਾਲੀ ਹੈ ਜੀ ਪੰਜਾਬ ਪੁੱਪ ਪ੍ਰਧਾਨ ਗਊ ਰੱਖਿਆ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਅੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅਮਰਸਰ ਤਾ ਤੋਂ ਅਸਾਮ ਲੈ ਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤਿੰਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ ਤਿੰਨ ਬੰਦੇ ਚਾਰ ਬੰਦੇ ਸੀ ਇਹ ਟਰੱਕੇ ਚ ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲਿੰਡਰ ਉਹ ਸਾਡੇ ਹੱਥ ਆ ਗਿਆ ਜੀ ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ ਕਿੱਥੋਂ ਲੈ ਕੇ ਕੀ ਸਾਹ ਤਾਂ ਇਹ ਸਰ ਲੈ ਕੇ ਆਏ ਜੀ ਜਨਾਲੇ ਤੋਂ ਅਜਨਾਲੇ ਦੇ ਵਿੱਚ ਕੋਈ ਮਤਲਬੀ ਸਾਭੀ ਨਾ ਦਾ ਬੰਦਾ ਜਿਹੜਾ ਗਾਉ ਦੀ ਤਕਸਰੀ ਕਰਦਾ ਉਹ ਤੇ ਅੱਗੇ ਵੀ ਪਰਚੇ ਆ ਕਾਫੀ ਪਰਚੇ ਆ ਸਾਡੇ ਕੋਲ ਕਾਪੀਆਂ ਆ ਰਹੀਆਂ ਇੱਕ ਪਾਣੀ ਪਾਤੀ ਚ ਵੀ ਉਹਦੇ ਪਰਚਾ ਹੋਰ ਹੀ ਪੰਜਾਬੀ ਜੇਕਰ ਦੋ ਪਰਚੇ ਹੈਗੇ ਆ ਉਹਦਾ ਕੰਮ ਹੀ ਇਹ ਹੈ ਜੀ ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ ਅੰਮ੍ਰਿਤਸਰ ਤੋਂ ਗਉਆਂ ਅਸਾਮ ਕਲਕੱਤੇ ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ گاਉਂ ਭੇਜ ਨਹੀਂ ਸਕਦੇ ਔਰ ਗਾਈਆਂ ਦੇਖੋ ਜੀ 22 ਗਾਈਆਂ ਧੂਸ ਧੂਸ ਕੇ ਭਰੀਆਂ ਹਈਆਂ ਨਾ ਅੰਦਰ ਕੋਈ ਚਾਰਾ ਨਾ ਪਾਣੀ ਦਾ ਪ੍ਰਬੰਧ ਆ ਔਰ ਇਹ ਕਹਿੰਦਾ ਜੀ ਇਹ ਕਾਗਜ਼ ਬਣਾਏ ਜੀ ਦੁੱਧ ਹੀ ਗਾਈਆਂ ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹਨਾ ਕਿ ਜਿਹੜੀਆਂ ਦੁੱਧ ਹੀ ਗਾਈਆਂ ਹੁੰਦੀਆਂ ਨਾ ਉਹ ਤਾਂ ਇੱਕ ਪ੍ਰੋਸੈਸ ਹੁੰਦਾ ਪਹਿਲੀ ਗੱਲ ਤੇ ਧੂਸ ਧੂਸ ਕੇ ਹੀ ਭਰ ਨਹੀਂ ਸਕਦੇ ਕਿਉਂਕਿ ਇਕਲੂਲਟੀ ਐਕਟ ਦੇ ਅੰਦਰ ਆਂਦਾ ਕਿਸੇ ਨੂੰ ਜਬਰਨ ਮਤਲੀ ਲੰਦਿਆ ਬੰਦਕ ਬਣਾ ਕੇ ਰੱਖਣਾ ਇਕਲੂਲਟੀ ਐਕਟ ਦੇ ਅੰਦਰ ਆਂਦਾ ਉਹ ਵੀ ਅਸੀਂ ਕਰਾਵਾਂਗੇ ਔਰ ਦੂਸਰੀ ਗੱਲ ਜਿਹੜੀ ਦੁੱਧੀਆਂ ਗਾਈਆਂ ਹੁੰਦੀਆਂ ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ ਉਹ ਅਸੀਂ 6 ਤੇ 7 ਤੋਂ ਵੱਧ 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ ਉਹਦੇ ਡਿਸਨਲ ਚਾਹੀਦਾ ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ ਜਦੋਂ ਅਸੀਂ ਫਣੀਆਂ ਸੀ ਜਿਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ ਜੇ ਫਟਿਆਂ ਨਾਲ ਬੰਦ ਕੀਤੀਆਂ ਤੇ ਉਤੋਂ ਤਰਪੈਨ ਨਾਲ ਬੰਦ ਕੀਤੀਆਂ ਸੀ ਬਿਲਕੁਲ ਇੱਕ ਹਵਾ ਦਾ ਤਿੰਕਾ ਵੀ ਨਹੀਂ ਅੰਦਰ ਜਾ ਸਕਦਾ ਸੀ ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਾਈ ਤੇ ਹਪ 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 ਕਰਨ ਲੱਗੀਆਂ ਸੀ ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ ਉਹ ਡੀਸੀ ਸਾਹਿਬ ਡਿਕਟੀ ਡਰਾਫਟਾਂ ਨੂੰ ਮਾਰਕ ਕਰਦੇ ਆ ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ ਜਿਹੜੀਆਂ ਗਾਈਆਂ ਅਸੀਂ ਦੁੱਧੀਆਂ ਪਰਮਟ ਲੈ ਕੇ ਉਹਦਾ ਪਰਮਟ ਬੰਦਾ ਲੈ ਕੇ ਅਸੀਂ ਜਾਣੀ ਹੁੰਦੀ ਆ ਦੂਸਰੇ ਸ਼ਹਿਰਾਂ ਵਿੱਚ ਚੱਲਨੀ ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ ਅਸਾਮ 400 ਮਤੇ ਕਿੰਨੇ ਕਿਲੋਮੀਟਰ ਦੇ 4 ਦਿਨ ਦਾ ਰਸਤਾ ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ੀ ਚ ਚਲੋ ਫਿਰ ਵੀ ਇਹਨੇ ਇੱਕ ਨਕਲੀ ਕਾਗਜ਼ ਬਣਾਇਆ ਤਾਂ ਉਹਦਾ ਪਰਦਾਬਾਸ਼ਾ ਹੀ ਕਰਦੀ ਹੈ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰ ਕਰਦੇ ਡੀਸੀ ਸਾਹਿਬ ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਗੈਦਾ ਸਵੇਰੇ ਸ਼ਾਮ ਚੋਇਆ ਜਾਂਦਾ ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ। ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਆ ਹੈਲਥ ਦੀ ਲਾ ਕੇ ਕਿ ਇਹ ਗਾਇਆਂ ਜਿਹੜੀਆਂ ਦੁੱਧ ਦੀ ਗਾਇਆਂ ਔਰ ਔਰ ਜਾ ਕੇ ਗਾਇਆਂ ਦਾ ਜਿਹੜਾ ਡੀਸੀ ਸਾਹਮਣੇ ਦਿੰਦੇ ਆ ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ 'ਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਅਸਾਂ ਗਾਇਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਨਸਲ ਸਮਝਿਆ ਜਾਏਗਾ। ਫੁਰਕ ਕੀ ਮੰਗ ਕਰਦੇ ਬਰੋਸਰ ਦੇਖੋ ਜੀ ਪ੍ਰਸ਼ਾਸਨ ਤੋਂ ਉਹਦੇ ਅਸੀਂ ਮੰਗ ਕਰਦੇ ਆ ਅਸੀਂ ਪਿਛਲੇ ਦਿਨਾਂ ਵਿੱਚ ਤਰਤਾ ਰੋਡ ਤੇ ਇੱਕ ਸਲੈਟਰ ਹਾਊਸ ਫੜਿਆ ਸੀ ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੜ ਕੇ ਲਿਆਂਦੇ ਸੀ ਤੇ ਉੱਥੇ ਆ ਕੇ ਉਹਨਾਂ ਨੂੰ ਪੀਸ ਕਰਕੇ ਤੇ ਬਕਸਿਆਂ ਵਿੱਚ ਪੈਕ ਕਰਦੇ ਸੀ ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ ਫੜ ਕੇ ਪੁਲਿਸ ਨੂੰ ਦਿੱਤੇ ਪਰਚਾ ਕਰਾਇਆ ਉਹਨਾਂ ਤੇ ਵੀ ਬੰਦੇ ਅੰਦਰ ਦਿੱਤੇ ਆ ਅਸੀਂ ਤਾਂ ਮੰਗ ਇਹ ਕਰਦੇ ਪੰਜਾਬ ਸਰਕਾਰ ਤੋਂ ਦੇਖੋ ਜੀ ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪੁਿੱਤਰ ਧਰਤੀ ਆ ਔਰ ਇੱਥੇ ਗਾਉਂ ਦਾ ਮਤਲਬ ਕੀ ਲੈਂਦੇ ਆ ਵੱਧ ਕਰਨ ਲਈ ਗਾਉਂਾਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ ਤੈਹ ਦਿਨਾ ਜੇਲ੍ਹਾਂ ਚ ਹੀ ਰਹਿਣ ਤਾਂ ਕਿ ਇਹਨਾਂ ਨੂੰ ਸਿਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ ਇਨਸਾਨ ਨੂੰ ਤਾਂ ਚੁੰਨੀ ਵੜ ਦੋ ਤੇ ਕਿੰਨਾ ਕਹਿ ਰਾਂਦਾ ਤੇ ਉਹ ਬੇਜਾਨ ਜਾਨਵਰ ਨੂੰ ਮਤਲਬ ਕਿ ਤੇ ਗਊ ਨੂੰ ਅਸੀਂ ਮਾਦਾ ਕੰਨੇ ਆ ਅਸੀਂ ਤੇ ਸਮਝਾਂਗੇ ਇਹਨਾਂ ਦੇ 302 ਦਾ ਪਰਚਾ ਹੋਣਾ ਚਾਹੀਦਾ ਕਿੰਨੇ ਪਤਾ ਨਹੀਂ ਕਿੰਨੇ ਕਦੋਂ ਦੀਆਂ ਬੰਦ ਯਾਰ ਹੁਣ ਵੀ 82 ਹੁੰਗੀਆਂ ਇੱਥੇ ਸਾਡੀ ਅਗਲੀ ਕਾਰਵਾਈ ਕੀ ਵੀ ਇਹਨਾਂ ਨੂੰ ਮਤਲਬ ਪਾਣੀ ਪਿਆਇਆ ਜਾਏ ਚਾਰਾ ਖਲਾਇਆ ਜਾਏ ਕੀ ਜਿਦਾਂ ਬੰਦ ਸਾਡੀ ਇੱਥੇ ਜੰਡਿਆਲੇ ਦੇ ਸਾਇਲ ਪ੍ਰਧਾਨ ਜੀਗੇ ਆ ਗਊਸ਼ਾਲਾ ਚਲਾਉਂਦੇ ਆ ਰਜਿਸਟਰਡ ਉਹਨਾਂ ਨਾਲ ਸਾਡੀ ਗੱਲ ਹੋ ਗਈ ਆ ਉਹ ਕਹਿੰਦੇ ਤੁਸੀਂ ਆਪਣੀ ਅਪਚਾਰਿਕ ਜਿਹੜੀ ਕਾਰਵਾਈ ਆ ਪਰਚੇ ਦੀ ਕਰਾ ਕੇ ਤੇ ਗਾਇਆਂ ਮੈਨੂੰ ਦੇਜੋ ਇੱਥੇ ਤੇ ਅਸੀਂ ਉੱਥੇ ਲਿਜਾਵਾਂਗੇ ਬਾਕਾਇਦਾ ਜੋ ਵੀ ਉਹਨਾਂ ਦਾ ਹੋਏਗਾ ਜੇ ਕੋਈ ਉਹਨਾਂ ਦੀ ਫਾਰਮੈਲਟੀ ਹੋਏਗੀ ਗਾਂ ਦਾ ਚਾਰਾ ਵੀ ਦੇਾਂਗੇ ਔਰ ਗਾਂ ਦਾ ਪਾਣੀ ਵੀ ਅਸੀਂ ਦੇਾਂਗੇ ਸਾਡੀ ਰਿਸਪੌਂਸਿਬਿਲਟੀ ਬੰਦੀ ਆ ਅਸੀਂ ਅਗਰ ਉੱਥੇ ਜਾ ਕੇ ਬਾਈ ਆਪਣੇ ਗਊ ਮਾਤਾ ਨੂੰ ਦੇ ਕੇ ਆਂਦੇ ਆ ਕਿ ਅਸੀਂ ਉਹਨਾਂ ਨੂੰ ਜੇ ਕਹਿਣਗੇ ਤੇ ਚਾਰੇ ਦੇ ਪੈਸੇ ਦੇਾਂਗੇ ਪਰ ਪਾਣੀ ਦੇ ਵੀ ਪੈਸੇ ਦੇਾਂਗੇ ਜੇ ਨਾਲੇ ਥਾਣੇ ਦੇ ਬਾਹਰ ਦੋ ਚਲਾ ਜੇਰਾ ਕਊਆ ਦਾ ਟਰੱਕ ਪੜਿਆ ਗਿਆ ਪੜਿਆ ਕੀ ਗੱਲ ਹੋ ਰਹੀ ਹੈ ਇਹਦੇ ਜੀ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਕਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਦੇ ਵਿੱਚ 20-22 ਦੇ ਕਰੀਬ ਗਾਵਾਂ ਵਾਂ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿਜਰਪੁਰਾ ਜਿਹੜਾ ਉਹਨਾਂ ਨੂੰ ਰੋਕਿਆ ਗਿਆ ਹੁਦेशਪਰੀ ਵੀ ਤੋਂ ਭਾਈ ਦੇ ਗਰੀਬ ਗਾਈਆਂ ਨੇ ਜੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਅਜੇ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਅਫੀਅਰ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਗੁਜਰਪੁਰਾ ਅਜਨਾਲੇਜਮੈਂਟ ਆ ਜੀ ਦੂਸਰਾ ਹੈਗਾ ਅਮਰਬੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸਿਕੰਜੇ ਜਿਲਾਵਾਂਗੇ ਕੋਲ ਸਰਕੀਆਂ ਗਈਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ ਦੇਖ ਰਹੇ ਹਾਂ ਜੀ ਕੀ ਪਤਾ ਲੱਗਦਾ ਇਹ ਚੀਜ਼ ਉੱਤੀ ਕਰਦੇ ਫਿਲਹਾਲ ਹੁਣ ਹੀ ਰੌਂਡ ਅਪ ਕੀਤੇ ਨੇ ਕੁਝ ਇਹ ਚੱਲਦੀ ਆ ਜੀ ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰੋਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਅਜੇ ਕਿੰਨੇ ਕਿ ਕਿਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈਅ ਤੱਕ ਜਾਵਾਂਗੇ ਤੇ ਗਮਾਂ ਕਿੱਥੇ ਜਾਈਏਗੇ ਤੇ ਫਿਲਹਾਲ ਇਹਨਾਂ ਦੇ ਦਸਨ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇੱਥੇ ਕੌਣ ਸੇਲ ਕਰਦਾ ਪੰਜਾਬ ਚ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋ ਰਹੀ ਆ ਉਹ ਸਾਰਾ ਵੈਰੀਫਾਈ ਮੇਰਾ ਨਾਮ ਜੈਗਪਾਲ ਲਾਲੀ ਆ ਜੀ ਪੰਜਾਬ ਉਪ ਪ੍ਰਧਾਨ ਗਊ ਰੱਖਿਆ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ